ਸਭ ਤੋਂ ਪਹਿਲਾਂ ਮੈਂ ਇੱਥੇ ਪਹੁੰਚੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ, ਹੈਲੋ, ਜਨਮ ਦਿਹਾੜੇ ਦੀ ਸਭ ਨੂੰ ਮੁਬਾਰਕਬਾਦ ਦੇਣਾ। ਸਾਥੀਓ, ਸਾਡਾ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹਦਾ ਉਦੇਸ਼, ਮੰਤਵ ਤਾਂ ਇਹ ਸੀ ਕਿ ਸਮਾਜ ਦੇ ਅੰਦਰ ਵੱਖ-ਵੱਖ ਧਿਰਾਂ 'ਚ ਵੰਡੇ, ਜਾਤੀਆਂ ਦੇ ਆਧਾਰ ਤੇ ਵੰਡੇ ਸਮਾਜ ਨੂੰ ਜੇ ਕੋਈ ਇਕੱਠੇ ਕਰਨ ਦਾ ਸੁਨੇਹਾ ਦਿੰਦਾ ਹੈ, ਤਾਂ ਉਹ ਸਾਡੇ ਇਹਨਾਂ ਮਹਾਂਪੁਰਸ਼ਾਂ ਦੀ ਬਾਣੀ ਹੈ। ਔਰ ਅੱਜ ਕਬੀਰ ਸਾਹਿਬ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸੋਚਿਆ ਸੀ ਕਿ ਇਹਦੇ ਨਾਲੋਂ ਬਿਹਤਰ ਦਿਨ ਹੋਰ ਕੋਈ ਨਹੀਂ ਹੋ ਸਕਦਾ। ਲੇਕਿਨ ਸਾਡੀ ਉਮੀਦ ਮੁਤਾਬਕ ਲੋਕ ਜਨਤਾ ਇੱਥੇ ਪਹੁੰਚੀ ਨਹੀਂ, ਪਰ ਜਿਹੜੇ ਵੀ ਪਹੁੰਚੇ ਆ, ਜਿਵੇਂ ਮਾਸਟਰ ਜੀ ਨੇ ਕਿਹਾ, ਉਹ ਬਹਾਦਰ ਤੇ ਦਲੇਰ ਲੋਕ ਹੀ ਇੱਥੇ ਪਹੁੰਚੇ ਆ। ਮੈਂ ਉਹਨਾਂ ਨੂੰ ਫਿਰ ਤੋਂ ਇੱਕ ਵਾਰੀ ਧੰਨਵਾਦ ਕਹਿਣਾ। ਸਤਿਗੁਰੂ ਕਬੀਰ ਸਾਹਿਬ ਦੇ, ਜਿਵੇਂ ਪਹਿਲਾਂ ਸਾਥੀਆਂ ਨੇ ਬੋਲਿਆ ਕਿ ਉਹਨਾਂ ਨੇ ਬ੍ਰਾਹਮਣਵਾਦ ਦੇ ਖਿਲਾਫ ਮੁਖਰ ਤਰੀਕੇ ਨਾਲ ਪ੍ਰਹਾਰ ਕੀਤੇ ਔਰ ਆਪਣੀ ਬਾਣੀ 'ਚ ਖੁੱਲ੍ਹ ਕੇ ਵਿਦਰੋਹ ਕੀਤਾ। ਅਸੀਂ ਜੋ ਕੁਝ ਜਾਣਦੇ ਹਾਂ, ਗੱਲ ਇਹ ਹੈ ਕਿ ਅਸੀਂ ਸਾਰੇ ਇਹ ਗੱਲ ਕਹਿ ਦਿੰਦੇ ਹਾਂ ਕਿ ਮੈਂ ਫਲਾਣੇ ਗੁਰੂ ਨੂੰ ਮੰਨਦਾ, ਮੈਂ ਫਲਾਣੇ ਗੁਰੂ ਨੂੰ ਮੰਨਦਾ, ਲੇਕਿਨ ਸੱਚਮੁੱਚ ਮੰਨਦੇ ਕੋਈ ਨਹੀਂ। ਅਸੀਂ ਸਿਰਫ ਮੱਥਾ ਟੇਕਦੇ ਹਾਂ, ਮੰਨਦੇ ਹੈ ਨਹੀਂ। ਔਰ ਵਿਚਾਰ ਦੀ ਗੱਲ, ਜਿਹੜੀ ਗੰਭੀਰ ਗੱਲ ਹੈ, ਉਹ ਹੈ ਵਿਚਾਰ, ਸੁਭਾਅ, ਸੋਚ ਔਰ ਸਭ ਤੋਂ ਵੱਡੀ ਗੱਲ ਕਿ ਆਪਣੇ ਆਪ ਨੂੰ ਅਸੀਂ ਕਿੱਥੇ ਖੜਾ ਮਹਿਸੂਸ ਕਰਦੇ ਹਾਂ। ਜਦੋਂ ਅਸੀਂ ਕਬੀਰ ਸਾਹਿਬ ਦੀ ਬਾਣੀ ਦੀ ਗੱਲ ਕਰੀਏ ਤਾਂ ਜਦੋਂ ਉਹ ਕਹਿੰਦੇ ਨੇ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੇ ਇਹਦਾ ਮਤਲਬ ਹੈ ਕਿ ਬ੍ਰਾਹਮਣ ਆਪਣੇ ਆਪ ਨੂੰ ਸਰਵੋੱਚ ਦੱਸ ਰਿਹਾ, ਉਹ ਦੂਸਰੇ ਸਮਾਜ ਨੂੰ ਦੱਬ ਕੇ ਰੱਖਣਾ ਚਾਹੁੰਦਾ, ਉਹ ਸਾਨੂੰ ਨੀਚ ਕਹਿੰਦਾ, ਉਹ ਸਾਨੂੰ ਗਲੀਚ ਕਹਿੰਦਾ, ਹਰੀਜਨ ਕਹਿੰਦਾ, ਔਰ ਸਾਡਾ ਸਮਾਜ ਉਹਨੂੰ ਮੰਨੀ ਆਉਂਦਾ। ਜੇ ਸਤਿਗੁਰੂ ਕਬੀਰ ਨੂੰ ਮੰਨਣ ਵਾਲੇ ਹੋ, ਤਾਂ ਫਿਰ ਜਦੋਂ ਉਹ ਵਿਰੋਧ ਕਰਦੇ ਪਏ ਨੇ, ਉਹ 500 ਸਾਲ ਪਹਿਲਾਂ ਹੀ ਵਿਰੋਧ ਕਰਦੇ ਪਏ ਸੀ ਜਿਸ ਚੀਜ਼ ਦਾ, ਅਸੀਂ ਉਹਦਾ ਵਿਰੋਧ ਕਿਉਂ ਨਹੀਂ ਕਰਦੇ? ਅਸੀਂ ਕਿਉਂ ਸਵੀਕਾਰ ਕਰ ਲੈਂਦੇ ਹਾਂ ਉਹਨਾਂ ਚੀਜ਼ਾਂ ਨੂੰ?
ਅਸੀਂ ਕਿਉਂ ਸਵੀਕਾਰ ਕਰ ਲੈਂਦੇ ਹਾਂ ਕਿ ਠੀਕ ਹੈ, ਅਸੀਂ ਨੀਵੀਂ ਜਾਤੀ ਵਾਲੇ? ਉਹ 500 ਸਾਲ ਉੱਪਰੋਂ ਤੁਸੀਂ ਇਹ ਵੀ ਦਾਅਵਾ ਕਰਦੇ ਹੋ ਕਿ ਅਸੀਂ ਕਬੀਰ ਸਾਹਿਬ ਦੇ ਮੰਨਣ ਵਾਲੇ ਹਾਂ, ਤੇ ਫਿਰ ਕਬੀਰ ਸਾਹਿਬ ਦੀ ਪਹਿਲੀ ਗੱਲ ਤਾਂ ਇਹੋ ਹੀ ਮੰਨਣੀ ਚਾਹੀਦੀ ਹੈ ਕਿ ਜਿਹੜੀ ਗੱਲ ਦੀ ਉਹਨਾਂ ਦੀ ਲੜਾਈ, ਜਿਹੜਾ ਉਹਨਾਂ ਦੀ ਉਮਰ ਭਰ ਦਾ ਯੁੱਧ ਹੈ, ਉਹਦਾ ਕਰਕਸ ਇਹ ਸੀ ਕਿ ਅਸੀਂ ਸਾਰੇ ਬਰਾਬਰ ਹਾਂ। ਜਾਤੀਆਂ ਦੀ ਵੰਡ ਜਿਹੜੀ ਹੈ, ਉਹ ਸ਼੍ਰੇਸ਼ਠਤਾ ਸਾਬਤ ਕਰਨੀ ਜਿਹੜੀ ਹੈ ਉਹਨਾਂ ਬ੍ਰਾਹਮਣਾਂ ਦੀ, ਉਹ ਸਿਰਫ ਇਸ ਕਰਕੇ ਹੈ ਕਿ ਉਹ ਸਾਡੇ ਉੱਤੇ ਹਕੂਮਤ ਬਰਕਰਾਰ ਰੱਖ ਸਕਣ, ਸਾਡੇ ਉੱਤੇ ਰਾਜ ਕਰ ਸਕਣ ਔਰ ਸਾਡੇ ਸੰਸਾਧਨਾਂ ਦਾ ਦੁਰਉਪਯੋਗ ਕਰ ਸਕਣ, ਉਹਨਾਂ ਨੂੰ ਇਕੱਠੇ ਕਰ ਸਕਣ ਔਰ ਸਾਡੇ ਹਿੱਸੇ ਪੱਲੇ ਕੁਝ ਵੀ ਨਾ ਰਵੇ। ਅਸੀਂ ਇਹਨਾਂ ਦੇ ਗੁਲਾਮ ਬਣ ਕੇ ਰਹੀਏ। ਔਰ ਉਹ ਗੁਲਾਮੀ ਦੀ ਲੜਾਈ ਲੜਦੇ ਹੋਏ ਸਾਰੇ ਸੰਤ ਮਹਾਪੁਰਸ਼, ਜਿਨ੍ਹਾਂ ਦੀਆਂ ਸਾਡੇ ਸਾਹਮਣੇ ਫੋਟੋਆਂ ਲੱਗੀਆਂ, ਉਹਨਾਂ ਦੀ ਲੜਾਈ, ਜੀਵਨ ਭਰ ਦਾ ਸੰਘਰਸ਼ ਇਸੇ ਗੱਲ ਦਾ ਰਿਹਾ ਕਿ ਸਾਰੇ ਮਨੁੱਖ ਬਰਾਬਰ ਹੈ। ਔਰ ਉਸ ਲੜਾਈ ਨੂੰ ਜੇ ਅੰਜਾਮ ਤੱਕ ਪਹੁੰਚਾਇਆ ਔਰ ਜ਼ਮੀਨ ਦੇ ਉੱਤੇ ਹਕੀਕਤ ਰੂਪ 'ਚ ਬਰਾਬਰ ਕਰਕੇ ਦਿੱਤਾ, ਤਾਂ ਉਹ ਬਾਬਾ ਸਾਹਿਬ ਅੰਬੇਡਕਰ ਨੇ ਕਰਕੇ ਦੇ ਦਿੱਤਾ ਸਾਨੂੰ। ਸੰਵਿਧਾਨ ਬਣਾਤਾ ਔਰ ਸਾਨੂੰ ਮੌਕਾ ਵੀ ਦੇ ਦਿੱਤਾ। ਔਰ ਉਹ ਮੌਕਾ ਬਾਬਾ ਸਾਹਿਬ ਦੀ ਆਪਣੇ ਪੂਰੇ ਜੀਵਨ ਦਾ ਸੰਘਰਸ਼ ਸੀਗਾ ਵੋਟ। ਉਹ ਕਹਿੰਦੇ ਸੀ, ਵੋਟ ਹੀ ਇਹੋ ਜਿਹੀ ਤਾਕਤ ਹੈ ਜਿਹੜੀ ਤੁਹਾਨੂੰ ਸਨਮਾਨਜਨਕ ਸਥਿਤੀ 'ਚ ਪਹੁੰਚਾ ਸਕਦੀ ਹੈ। ਜਿਸ ਦਿਨ ਤੁਸੀਂ ਰਾਜੇ ਬਣ ਜਾਓਗੇ ਇਸ ਵੋਟ ਦੇ ਨਾਲ, ਉਸ ਦਿਨ ਤੁਸੀਂ ਆਪਣੀ ਮੁਕੱਦਰ ਦਾ ਫੈਸਲਾ ਕਰ ਸਕੋਗੇ। ਉਸ ਦਿਨ ਤੁਹਾਨੂੰ ਕੋਈ ਨੀਵਾਂ ਨਹੀਂ ਕਰੇਗਾ। ਉਸ ਦਿਨ ਤੁਹਾਡੇ ਕੋਲੋਂ ਕੋਈ ਤੁਹਾਡੇ ਸੰਸਾਧਨਾਂ ਦੀ ਕੋਈ ਲੁੱਟ ਨਹੀਂ ਕਰੇਗਾ। ਉਸ ਦਿਨ ਸਾਡੀਆਂ ਧੀਆਂ ਭੈਣਾਂ ਦੀ ਕੋਈ ਅੱਖ ਚੁੱਕ ਕੇ ਵੀ ਨਹੀਂ ਉਹਨਾਂ ਵੱਲ ਵੇਖ ਸਕੇਗਾ। ਔਰ ਅਸਾਂ ਕੀ ਕੀਤਾ? ਅਸੀਂ ਪਿਛਲੇ 70 ਸਾਲਾਂ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਵੀ ਨਹੀਂ ਮੰਨੀ ਔਰ ਅਸੀਂ ਆਪੋ ਆਪਣੇ ਜਾਤੀਆਂ 'ਚ ਪੈਦਾ ਹੋਏ ਇਹਨਾਂ ਮਹਾਪੁਰਸ਼ਾਂ ਨੂੰ ਆਪੋ ਆਪਣਾ ਗੁਰੂ ਮੰਨ ਕੇ ਤੇ ਉਹਨੂੰ ਜੱਫੇ ਪਾ ਕੇ ਤੇ ਮੰਦਰਾਂ 'ਚ ਕੈਦ ਕਰ ਲਿਆ। ਤਾਂ ਉਹ ਜਿਹੜੇ ਜੱਫੇ ਪਾਏ ਹੋਏ ਆ, ਉਹ ਜਦ ਤੱਕ ਅਸੀਂ ਦੂਸਰੇ ਪਾਸੇ ਬ੍ਰਾਹਮਣ ਨੂੰ ਗਾਲ ਕੱਢਦੇ ਆ, ਬ੍ਰਾਹਮਣ ਨੇ ਸਾਡੇ ਨਾਲ ਇਹ ਕੀਤਾ, ਬ੍ਰਾਹਮਣ ਨੇ ਸਾਡੇ ਨਾਲ ਉਹ ਕੀਤਾ, ਅਸੀਂ ਆਪਣੀਆਂ ਜਾਤੀਆਂ ਨੂੰ ਖੁਦ ਪੁਖਤਾ ਕਰ ਰਹੇ ਹਾਂ। ਅਸੀਂ ਆਪਣੇ ਮਹਾਂਪੁਰਖਾਂ ਦੇ ਖਿਲਾਫ ਹੀ ਕੰਮ ਕਰ ਰਹੇ ਹਾਂ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਜੇ ਪ੍ਰੋਗਰਾਮ ਦੀ ਅਸੀਂ ਸਾਰਥਕਤਾ ਨੂੰ ਸਮਝੀਏ ਤਾਂ ਇੱਥੋਂ ਜਾਣ ਲੱਗਿਆਂ ਸਹੁੰ ਖਾ ਕੇ ਜਾਇਓ ਕਿ ਸਾਡੀ ਕੋਈ ਜਾਤੀ ਨਹੀਂ ਹੈ। ਅਸੀਂ ਇਹ ਅੰਬੇਡਕਰ ਭਵਨ 'ਚ ਬੁੱਧ ਵਿਹਾਰ ਦਾ ਨਿਰਮਾਣ ਕੀਤਾ।
ਇਹ ਅਸੀਂ ਬਾਬਾ ਸਾਹਿਬ ਦੇ ਨਿਰਦੇਸ਼ਾਂ ਤੇ ਹੀ ਕੀਤਾ। ਬਾਬਾ ਸਾਹਿਬ ਅੰਬੇਡਕਰ ਨੇ ਹੀ ਕਿਹਾ ਸੀ ਕਿ ਮੈਂ ਤੁਹਾਨੂੰ ਇੱਕ ਧੰਮ ਦੇ ਕੇ ਜਾ ਰਿਹਾ, ਜਿਹਦੀ ਤੁਹਾਨੂੰ ਬਹੁਤ ਜ਼ਰੂਰਤ ਹੈ। ਔਰ ਇੱਕ ਛਤਰੀ ਦੇ ਥੱਲੇ ਇਕੱਠੇ ਹੋਣਾ, ਜਾਤੀਆਂ ਉਦੋਂ ਟੁੱਟਣਗੀਆਂ ਜਦੋਂ ਤੁਹਾਡਾ ਧੰਮ, ਤੁਹਾਡਾ ਇਸ਼ਟ, ਤੁਹਾਡਾ ਝੰਡਾ ਡੰਡਾ ਇੱਕ ਹੋ ਜਾਏਗਾ। ਔਰ ਬੁੱਧ ਧੰਮ ਕੀ ਕਿਆ ਪਹਿਚਾਨ, ਮਾਨਵ ਮਾਨਵ ਏਕ ਸਮਾਨ। ਹੁਣ ਮੈਂ ਆਪਣੀ ਗੱਲ ਕਰਦਾ ਕਿ ਮੈਂ ਜਿਵੇਂ ਜੰਮੂ ਕਸ਼ਮੀਰ, ਹਿਮਾਚਲ 'ਚ ਬਹੁਤ ਮੇਰਾ ਜਾਣਾ ਹੁੰਦਾ, ਔਰ ਉੱਥੇ ਕੀ ਬਾਕੀ ਜਗ੍ਹਾ ਤੇ ਵੀ ਹੁੰਦਾ, ਪਰ ਇੱਧਰ ਕੁਝ ਜ਼ਿਆਦਾ ਹੀ ਹੈ। ਜਦੋਂ ਜਾਂਦੇ ਆ ਤੇ ਜਾਂਦੇ ਹੀ ਪਹਿਲਾਂ ਸਾਨੂੰ ਕੋਈ ਨਾ ਕੋਈ ਪੁੱਛਦਾ, "ਤੁਹਾਡੀ ਜਾਤ ਕੀ ਹੈ?" ਔਰ ਕਿੰਨੀ ਸ਼ਰਮਿੰਦਗੀ, ਕਿੰਨੀ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੈ ਕਿ ਮੈਂ ਕੀ ਦੱਸਾਂ, ਕਿਉਂਕਿ ਸਾਹਮਣੇ ਨਫ਼ਰਤ ਖੜੀ ਹੈ। ਲੇਕਿਨ ਜਦੋਂ ਦਾ ਮੈਂ ਬੁੱਧਿਸਟ ਬਣਿਆ 2011-12 ਤੋਂ, ਹੁਣ ਮੇਰੇ ਵਾਸਤੇ ਰਾਹ ਬਹੁਤ ਸੁਖਾਲਾ ਹੋ ਗਿਆ। ਜਦ ਮੈਨੂੰ ਕੋਈ ਪੁੱਛਦਾ ਉੱਥੇ ਵੀ ਤੁਸੀਂ ਕੌਣ ਹੁੰਦੇ ਹੋ, ਤਾਂ ਮੈਂ ਕਹਿੰਦਾ ਮੈਂ ਬੋਧੀ ਹੁੰਦਾ। ਹੁਣ ਲੱਭ ਲਓ, ਅੱਗੋਂ ਸਵਾਲ ਨਹੀਂ ਹੁੰਦਾ, ਫਿਰ ਸਵਾਲ ਕਰਨ ਜੋਗੇ ਨਹੀਂ ਰਹਿੰਦੇ ਹੋ। ਸੋ ਸਾਡੇ ਬਹੁਤ ਸਾਰੇ ਸਾਥੀ ਨੇ ਜਿਹੜੇ ਸਤਿਗੁਰ ਕਬੀਰ ਮਹਾਰਾਜ ਦੀ ਬਾਣੀ ਨੂੰ ਤੁਹਾਡੇ ਸਾਹਮਣੇ ਬਹੁਤ ਚੰਗੀ ਤਰ੍ਹਾਂ ਇਲੈਬੋਰੇਟ ਕਰਕੇ ਦੱਸਣਗੇ ਕਿ ਸਤਿਗੁਰ ਕਬੀਰ ਭਗਤ ਸਨ ਕਿ ਜਾਂ ਕ੍ਰਾਂਤੀਕਾਰੀ ਯੋਧਾ ਸਨ। ਔਰ ਮੈਂ ਉਹਨਾਂ ਨੂੰ ਸਲਾਮ ਕਰਦਾ ਕਿ ਇਹ ਭਾਰਤ ਦੇ ਇਤਿਹਾਸ ਵਿੱਚ ਕਲਮ ਦੇ ਨਾਲ ਸਭ ਤੋਂ ਵੱਡੇ ਯੋਧਾ ਉਹ ਪੈਦਾ ਹੋਏ ਆ, ਜਿਨ੍ਹਾਂ ਨੇ ਸਿਸਟਮ ਦੇ ਖਿਲਾਫ ਬਗਾਵਤ ਕੀਤੀ, ਉਹ ਪਹਿਲੇ ਯੋਧਾ ਨੇ। ਮੈਂ ਉਹਨਾਂ ਨੂੰ ਦੁਬਾਰਾ ਤੋਂ ਸਲਾਮ ਕਰਦਾ ਔਰ ਬਾਕੀ ਸਾਥੀ ਸਾਡੇ ਦੱਸਣਗੇ ਇਹਨਾਂ ਚੀਜ਼ਾਂ ਬਾਰੇ। ਤੋ ਮੇਰੀ ਬੇਨਤੀ ਸਿਰਫ ਇੰਨੀ ਹੈ ਕਿ ਇਸ ਪ੍ਰੋਗਰਾਮ ਦਾ ਪਰਪਸ ਇਹ ਸੀਗਾ ਕਿ ਅਸੀਂ ਆਪਣੀਆਂ ਜਾਤੀਆਂ ਨੂੰ ਖੁਦ ਤਿਲਾਂਜਲੀ ਦਈਏ, ਖੁਦ ਛੱਡੀਏ ਤੇ ਸਤਿਗੁਰਾਂ ਦੀ ਜੇ ਕਹਿੰਦੇ ਆ ਕਿ ਅਸੀਂ ਉਹਨਾਂ ਦੀ ਔਲਾਦ ਆ, ਉਹਨਾਂ ਦੇ ਮੰਨਣ ਵਾਲੇ ਆ, ਤੇ ਉਹਨਾਂ ਦੀ ਇੱਕੋ ਇੱਕ ਗੱਲ ਮੰਨ ਲਈਏ ਕਿ ਅਸੀਂ ਸਾਰੇ ਬਰਾਬਰ ਆ। ਸਾਡਾ ਸਨਮਾਨ ਵੀ ਉਨਾ ਹੀ ਹੈ। ਸੰਵਿਧਾਨ ਨੇ ਸਾਨੂੰ ਉਹ ਸਾਰੇ ਹੱਕ ਹਕੂਕ ਦਿੱਤੇ ਆ। ਔਰ ਆਪਣੇ ਆਪ ਨੂੰ ਪਹਿਲੀ ਗੱਲ ਕਿ ਇਹ ਗੱਲ ਕਹਿਣਾ, ਪਿੰਡਾਂ 'ਚ ਮੈਂ ਅਜੇ ਵੀ ਜਾਂਦਾ ਤੇ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਅਜੇ ਵੀ ਕਹਿ ਛੱਡੀਆਂ, ਅਸੀਂ ਛੋਟੀ ਜਾਤ ਵਾਲੇ, ਅਸੀਂ ਹਰੀਜਨ। ਇਹ ਸ਼ਬਦ ਸਭ ਤੋਂ ਜ਼ਿਆਦਾ ਖਤਰਨਾਕ ਹੈ ਕਿ ਜਦੋਂ ਤੁਸੀਂ ਆਪਣੇ ਆਤਮ ਸਨਮਾਨ ਨੂੰ ਖੁਦ ਹੀ ਚੋਟ ਪਹੁੰਚਾ ਰਹੇ ਹੋ, ਤਾਂ ਤੁਸੀਂ ਦੂਸਰਿਆਂ ਕੋਲੋਂ ਕੀ ਉਮੀਦ ਕਰੋਗੇ? ਸੋ ਇਨ੍ਹੀਂ ਬੇਨਤੀਆਂ ਨਾਲ ਮੈਂ ਰਜ਼ਾ ਲਵਾਂਗਾ। ਜੈ ਭੀਮ, ਨਮੋ ਬੁੱਧਾਇ।